ਪਪੀਤੇ ਦੀ ਰੈੱਡ ਲੇਡੀ 786 ਵੈਰਾਈਟੀ ਦੇ ਜਿਹੜੇ ਇਹ ਬੂਟੇ ਆਪਾਂ ਪਿਛਲੇ ਸਾਲ ਇਸੇ ਸਮੇਂ ਦੇ ਵਿੱਚ ਲਗਭਗ ਲਾਏ ਸੀਗੇ। ਫਲ ਬੇਸ਼ੱਕ ਇਹਨਾਂ ਨੇ ਨਹੀਂ ਚੱਕਿਆ ਕਿਉਂਕਿ ਕੁਛ ਕੁ ਕਾਰਨ ਉਹਦੇ 'ਚ ਰਹੇ ਹੈਗੇ, ਆਪਣੇ ਕੋਲ ਨਹਿਰੀ ਪਾਣੀ ਨਹੀਂ ਸੀਗਾ, ਥੋੜ੍ਹੀ ਖੁਰਾਕ ਦੀ ਵੀ ਕਮੀ ਰਹੀ ਆ। ਹੁਣ ਕੁਛ ਕੁ ਨੇ ਫਲ ਚੱਕਿਆ, ਪਰ ਇਹਦਾ ਪੂਰ ਚੜ੍ਹਨ ਦੇ ਆਸਾਰ ਬਹੁਤ ਘੱਟ ਨੇਗੇ। ਜਿਹੜਾ ਫਲ ਬੂਟੇ ਆਪਾਂ ਕਹਿ ਲਈਏ ਵੀ ਜੁਲਾਈ ਅਗਸਤ ਦੇ ਮਹੀਨੇ ਦੌਰਾਨ ਚੱਕ ਲੈਂਦੇ ਆ, ਉਹਦੇ ਤੋਂ ਆਪਾਂ ਨੂੰ ਉਮੀਦ ਹੁੰਦੀ ਹੈ ਕਿ ਪੂਰ ਚੜ੍ਹਨਾ ਉਹਨੇ, ਪਰ ਆਉਣ ਵਾਲੇ ਸਮੇਂ ਦੇ ਵਿੱਚ ਉਮੀਦ ਹੈਗੀ ਹੈ ਕਿ ਇਹ ਬੂਟੇ ਵਧੀਆ ਫਲ ਦੇਣਗੇ। ਅਤੇ ਇਹਨਾਂ ਲਈ ਨਹਿਰੀ ਪਾਣੀ ਦਾ ਪ੍ਰਬੰਧ ਵੀ ਹੁਣ ਆਪਾਂ ਜਿਹੜਾ ਕੀਤਾ ਗਾ, ਅਤੇ ਨਾਲ ਹੀ ਜਿਹੜੀ ਵਰਮੀ ਕੰਪੋਸਟ ਸਮੇਂ ਤੋਂ ਸਮੇਂ ਜਿਹੜੀ ਇਹਨਾਂ ਨੂੰ ਦਿੱਤੀ ਜਾ ਰਹੀ ਹੈ। ਵਰਮੀ ਕੰਪੋਸਟ ਐਡੇ ਕੁ ਬੂਟੇ ਨੂੰ ਆਪਾਂ ਮੰਨ ਲਓ ਵੀ 2 ਤੋਂ 3 ਕਿੱਲੋ ਹਰੇਕ 40 ਤੋਂ 45 ਦਿਨਾਂ ਦੇ ਵਕਫੇ ਤੋਂ ਦੇ ਸਕਦੇ ਹਾਂ। ਉਹਦੇ ਨਾਲ ਜਿਹੜੀ ਖੁਰਾਕ ਪੂਰੀ ਰਹਿੰਦੀ ਹੈ, ਪੱਤੇ ਹਰੇ ਭਰੇ ਰਹਿੰਦੇ ਆ ਅਤੇ ਫਲ ਬੂਟਾ ਵਧੀਆ ਦਿੰਦਾ ਗਾ। ਇਹ ਜਿਹੜੀ ਵਰਮੀ ਕੰਪੋਸਟ ਆ ਹਰ ਇੱਕ ਬੂਟੇ ਨੂੰ ਦਿੱਤੀ ਜਾ ਸਕਦੀ ਹੈਗੀ। ਇਹ ਤੁਸੀਂ ਖੁਦ ਵੀ ਤਿਆਰ ਕਰ ਸਕਦੇ ਹੋ ਜਾਂ ਵਧੀਆ ਗੁਣਵੱਤਾ ਦੀ ਜਿਹੜੀ ਵਰਮੀ ਕੰਪੋਸਟ ਉਹ ਪ੍ਰਾਪਤ ਕਰਕੇ ਆਪਣੇ ਬੂਟਿਆਂ ਨੂੰ ਦੇ ਸਕਦੇ ਹੋ। ਧੰਨਵਾਦ ਜੀ।